ਤੁਸੀਂ ਦੇਖ ਰਹੇ ਆਨ-ਏਅਰ ਮਹਿਰਮਨ ਜੋ ਸਿੰਘ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆਂ ਸਮਾਣਾ ਸਕੂਲ ਹਾਦਸੇ ਨਾਲ ਜੁੜੀਏ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆਂ ਤੁਹਾਨੂੰ ਦੱਸ ਦਈਏ ਕਿ ਇਹ ਟਿਪਰ ਚਲਾਉਣ ਵਾਲਾ ਜਿਹੜਾ ਟਿਪਰ ਦਾ ਮਾਲਕ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੱਸਿਆ ਜਾ ਰਿਹਾ ਕਿ ਇਸ ਦਾ ਨਾਮ ਰਣਤੇਰ ਸਿੰਘ ਆ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਸਕੂਲ ਬੱਸ ਦੇ ਨਾਲ ਟਿਪਰ ਦਾ ਹਾਦਸਾ ਹੋਇਆ ਸੀ ਉਸ ਹਾਦਸੇ ਦੇ ਵਿੱਚ ਜਿਹੜਿਆ 7 ਮਾਸੂਮ ਬੱਚਿਆਂ ਦੀ ਜਾਨ ਜਾ ਚੁੱਕੀ ਸੀ ਤੇ ਇੱਕ ਡਰਾਈਵਰ ਵੀ ਜਿਹੜਾ ਹੈ ਮੌਤ ਦੇ ਘਾਟ ਉੱਤਰ ਗਿਆ ਸੀ ਜਿਸ ਦੇ ਨਾਲ ਜਿਹੜਾ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮਾਣਾ ਦੇ ਵਿੱਚ ਗਏ ਸੀ ਉਹਨਾਂ ਨੇ ਬੱਚਿਆਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਸੀ ਉਹਨਾਂ ਦੇ ਦੁੱਖ ਨੂੰ ਸਾਂਝਾ ਕੀਤਾ ਸੀ ਤੁਹਾਨੂੰ ਦੱਸ ਦਈਏ ਕਿ ਪਟਿਆਲੇ ਦੇ ਡੀਸੀ ਵੀ ਜਿਹੜਾ ਸਮਾਣਾ ਦੇ ਵਿੱਚ ਪਹੁੰਚੇ ਸੀ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ ਤਾਂ ਉਹਨਾਂ ਤੇ ਵਿਰੋਧ ਰੋਸ ਕੀਤਾ ਗਿਆ ਸੀ ਤੇ ਉਹਨਾਂ ਦਾ ਸਮਾਣਾ ਪੁੱਜਣ ਤੇ ਜਿਹੜਾ ਹੈ ਉਹਨਾਂ ਦੀ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਆਰਤੀ ਕੀਤੀ ਗਈ ਸੀ ਇਸੇ ਮਾਮਲੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਟਿੱਪਰ ਦਾ ਜਿਹੜਾ ਮਾਲਕ ਸੀ ਉਸ ਨੂੰ ਜਿਹੜਾ ਗ੍ਰਫਤਾਰ ਕਰ ਲਿਆ ਗਿਆ ਹੈ ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਟਿੱਪਰ ਦੇ ਮਾਲਕ ਦਾ ਨਾਮ ਰਣਜੀਤ ਸਿੰਘ ਹੈ ਹੁਣ ਵਾਣਦੀਆਂ ਕਾਰਵਾਈਆਂ ਦੇ ਆਧਾਰ ਤੇ ਇਸ ਤੇ ਮਾਮਲਾ ਦਰਜ ਕੀਤਾ ਜਾਵੇਗਾ ਤੇ ਹੁਣ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਮਿੰਦੀ ਸਾਧ ਪੰਚ ਵਚੀਂ ਗਿਰਤਾ ਆਪਣੇ ਬਹੁਤ ਹੀ ਆ ਰਹੇ ਨੇ ਮਾਮਲੇ ਭਾਗੀ ਘਟਨਾ ਵਾਪਰੀ ਸੀ ਜਿੱਦੈ ਕਿ ਇੱਕ ਟਿਪਰ ਦਾ ਇੱਕ ਦਿ ਨੋਵਾ ਵਿਟੇਜ ਦਾ ਰੈਸਟੋਰੈਂਟ ਹੋਇਆ ਸੀ। ਉਹ ਸਿ ਨੋਵਾ ਵਿਟੇਜ ਕੋਪਿੰਦਰਾ ਸਕੂਲ ਦੇ ਬੱਚੇ ਸਕੂਲ ਨੂੰ ਆਪਸਾਰਾ ਆਏ ਸੀ। ਤੇ ਐਕਸੀਡੈਂਟ ਇਹਨਾਂ ਭਿਆਨਕ ਸੀਗਾ। ਇਹ ਉਹਦੇ ਚ ਕਈ ਬੱਚਿਆਂ ਦੀ ਜਿਹੜੀ ਹੈ। ਗੈਰ ਕੁਦਰਤੀ ਮੌਤ ਹੋਈ। ਉਹਨਾਂ ਬੱਚਿਆਂ ਨੇ ਅਰਜੀ ਪੜ ਲੈ ਕੇ ਜਿਸ ਨੇ ਐਸਰ ਬਾਲਨਾਸੀ ਜਿਸ ਨੇ ਉਹ ਕੀ ਮਾਨਨਾਸੀ ਸਮਾਜ ਚ ਆਪਣਾ ਯੋਗਦਾਨ ਪਾਇਆ ਸੀ ਪਰ ਬਹੁਤ ਹੀ ਮਾਨਸਿਕ ਭਾਵਿਕ ਘਟਨਾ ਜਿਹੜੀ ਆ ਉਹ ਉਹਨਾਂ ਦੀ ਜ਼ਿੰਦਗੀ ਨੂੰ ਬਚਾ ਲਈ ਕਰਾਂਗੀ ਸਾਰਾ ਮੂਮੈਂਟ ਬਹੁਤ ਜਿਆਦੇ ਅਫਸੋਰਸੀ ਦਾ ਇਸ ਘਟਨਾ ਨੇ ਐਂਡ ਅਸੀਂ ਬੇਵੰਤੋਂ ਹੀ ਕਾਰਵਾਈ ਜਿਹੜੀ ਆਪਣੀ ਸ਼ੁਰੂ ਕਰ ਦਿੱਤੀ ਸੀ ਪਹਿਲਾ ਜਿਹੜਾ ਐਕਸੀਡੈਂਟ ਦਾ ਪਰਮਾ ਸੀਗਾ ਉਹਦੇ 'ਚ ਅਸੀਂ ਗੁਪਿੰਦਰ ਸਿੰਘ ਗੁਪਿੰਦਰ ਗੁਪਿੰਦਰ ਸਿੰਘ ਆ ਲੋ ਆ ਲੋ ਮੌਕੇ ਤੋਂ ਹੀ ਟੱਪਰ ਦਾ ਡਰਾਈਵਰ ਜਿਹੜਾ ਗੁਪਿੰਦਰ ਸਿੰਘ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਉਹਨੇ ਬੋਲ ਕੇ ਇਸ ਪੇਪਰ ਤੇ ਤਿੰਨ ਮਾਲਿਕ ਸੀਗੇ ਇਹ ਦੇ ਚੋਂ ਦਵਿੰਦਰ ਸਿੰਘ ਨੂੰ ਸੀ ਗ੍ਰਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਫਤਾਰ ਕੀਤਾ ਉਸ ਤੋਂ ਬਾਅਦ ਤੀਜਾ ਜਿਹੜਾ ਦੋਸ਼ੀ ਸੀ ਗਰਾਮਦੇ ਸਿੰਘ ਇਹ ਕਈ ਸਮੇਂ ਤੋਂ ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ ਸਮਾਣੇ ਹਰ ਵਿੱਚ ਕਾਫੀ ਰੋਸ ਸੀਗਾ ਕਿ ਇਹਨੂੰ 체ਦੀ ਨੂੰ 체ਦੀ ਹਸਪਤਾਲ ਜਾਵੇ ਦੋ ਦਿਨ ਪਹਿਲਾਂ ਮਨਜੋਤ ਮੁੱਖ ਮੰਤਰੀ ਪੰਜਾਬ ਵਰਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ ਅਸੀਂ ਮਾਣੇ ਵੀ ਪਹੁੰਚੇ ਸੀ ਮਨਜੋਤ ਮੁੱਖ ਮੰਤਰੀ ਪੰਜਾਬ ਤੇ ਮਨਜੋਤ ਬੀਜੇ ਵੀ ਪੰਜਾਬ ਨੇ ਇਹ ਡਿরেকਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਇੱਕ ਪਰਦੇ ਤੀਜੇ ਮਾલિક ਗੁਰਨੀਤ ਸਿੰਘ ਨੂੰ ਵੀ ਹਸਪਤਾਲ ਜਿਵੇਂ ਕਿ ਮੈਂ ਦੱਸਿਆ ਦੋ ਮਾલિક ਅਮਨਜੀਤ ਤੇ ਗਵਿੰਦਰ ਸੀ ਪਹਿਲਾਂ ਹਸਪਤਾਲ ਰੋਜੀ ਗੁਰਦੀਪ ਸਿੰਘ ਨੇ ਮਾਨਜੋਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਚ ਆਪਣੀ ਅਨਡਿਸੈਬਿਲੀਟੀ ਈਨ ਵੀ ਲਾਈਸ ਉਹ ਵੀ ਅਸੀਂ ਬਰਜ਼ੋਰ ਪੈਰਵੀ ਕਰਕੇ ਕਿਉਂਕਿ ਉਹ ਤਾਂ ਅਨਡਿਸੈਬਿਲੀਟੀ ਡੇਜ ਨਹੀਂ ਹੋਣਗੇ ਮਾਨਜੋਤ ਸਿੰਘ ਸਾਹਿਬ ਤੇ ਦ੍ਰਿਸ਼ਣਾ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਗੁਰਦੀਪ ਸਿੰਘ ਨੂੰ ਫੜਾਉਂਦੀ ਬਰਜ਼ੋਰ ਕੋਸ਼ਿਸ਼ਾਂ ਕਰ ਰਹੀ ਸੀ ਉਹਨਾਂ ਕੋਸ਼ਿਸ਼ਾਂ 'ਚ ਅਸੀਂ ਹੋਰ ਤੇ ਜਿੱਦ ਲਾ ਕੇ ਆਏ ਅਸੀਂ ਸਾਈਬਰ ਸੈਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਇਹਨਾਂ ਦੇ ਜਿਹੜੇ ਟੈਕਨਿਕਲੀ ਅਸੀਂ ਐਨਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿਤੇ ਉਹ ਵੀ ਇਹਦਾ ਕੋਈ ਸਹਾਰਾ ਲੈ ਸਕਦੇ ਤੇ ਕਤਰਾਰੇ ਪਿੰਡ ਤੋਂ ਜਿਹੜਾ ਇਹ ਢੱਬਰ ਦਾ ਤੀਜਾ ਮਾਲਕਾ ਰਵੀ ਸਿੰਘ ਇਹਨੂੰ ਅੱਜ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਇਸ ਅਰੈਸਟ ਦੇ ਨਾਲ ਹੀ ਇਸਾਰਾ ਸਰਗਨ ਜਿਹੜਾ ਆਉਂਦਾ ਹੋਣਾ ਹੈ ਡਰਾਈਵਰ ਪਹਿਲੇ ਨੂੰ ਫੜਿਆ ਗਿਆ ਸੀ ਦੋ ਪਰ ਦੇ ਦੋ ਮਾਲਕ ਫੜੇ ਗਏ ਸੀ ਇਹ ਤੀਜਾ ਮਾਲਕ ਸੀਗਾ ਐਂਡ ਇੱਕ ਜਿਹੜਾ ਦੂਜਾ ਪਰਚਾ ਸੀਗਾ ਜਿਲੋਂ ਅੰਬੀਸਨ ਕੋਕੋੜਾ ਚੱਲ ਰਿਹਾ ਸੀ ਤੇ ਇਹਨੂੰ ਪਨਾਹ ਗੀਤ ਪਨਾਹ ਗੀਤ ਦਾ ਜਿਹੜਾ ਇਹਨੂੰ ਪਰਚਾ ਸੀ ਮੈਨੇ ਆ ਕਿ ਜਿਹੜਾ ਕੋਕੋੜਾ ਚੱਲ ਰਿਹਾ ਉਹਨੂੰ ਪੁਲਿਸ ਤੇ ਸ਼ਿਕੰਦ ਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਾਂ ਇਹ ਕੰਮ ਪਾਏ ਸੀ ਉਹ ਮਰਚਾ ਵੀ ਅਸੀਂ ਕਰ ਦਿੱਤਾ ਸੀ ਉਹਦੇ ਛੇ ਵੀ ਅਸੀਂ ਜਿਵੇਂ ਆ ਨੌਕੋਸ਼ੀ ਰਸਪੀਤੇ ਹੋਏ ਜਿਹਦੇ ਚ ਰੰਧੀਰ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਜਦੋਂ ਮੈਂ ਕੋ ਕੋੜਾ ਚਾ ਗੜਿਆ ਸੀ ਤੇ ਇਹਨੂੰ ਪੁਲਿਸ ਤੋਂ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਜਿਨ੍ਹਾਂ ਲੋਕਾਂ ਨੇ ਵੀ ਮਦਦ ਕੀਤੀ ਸੀ ਉਹ ਅਸੀਂ 73/25 ਅਸਰ ਸਮਾਹ ਵਿੱਚ ਇੱਕ ਸੈਪਰੇਟ ਅਰਡਰ ਅਰਜ ਕੀਤੀ ਸੀ ਉਹਦੇ ਚ ਵੀ ਅਸੀਂ 9 ਬੱਚੇ ਅਰੈਸਟ ਕੀਤੇ ਸੀ ਕਿਉਂਕਿ ਘਟਨਾ ਇੰਨੀ ਦੁਖਦਾਈ ਤੇ ਮੰਦਭਾਗੀ ਸੀ ਕਿ ਇਹ ਬੜਾ ਇੱਕ ਰੋਸਨਾ ਸਵਭ ਬਣਿਆ ਹੋਇਆ ਸੀ ਤੇ ਜਿਹੜੇ ਬੱਚੇ ਅਰਾਜਨਤਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ ਪਰ ਤੇ ਪਰ ਤੇਨੇ مالک ਡਰਾਈਵਰ ਤੇ ਪ੍ਰਭਾ ਗੀਰੀ ਦੇ ਪਰਚੇ ਚ ਨਾਮ ਦੋਸ਼ੀ ਰਸ ਕਰਕੇ ਜਿਹੜਾ ਸਿਰਪਟ ਜਸਪ੍ਰੀਤ ਆ ਉਹ ਅਸੀਂ ਜੀਰੋ ਕੀ ਦਾ ਤੇ ਅੱਗੇ ਮੈਂ ਸੈਸ਼ਨ ਜਲ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਖਤ ਤੋਂ ਸਖਤ ਦੇ ਨਾਮ ਸਜ਼ਾ ਪਟਿਆਲਾ ਪੁਲਿਸ ਅਗੇ ਵੀ ਕਰੂਗੀ ਤੇ ਇਹਨੂੰ ਅੰਜੰਮ ਦੇ ਸਿੰਘ ਨੂੰ ਰਿਸਟਾਰਟ ਕੀਤਾ ਜਿਹੜੇ ਨੂੰ ਕਿਉਂਸ ਨੇ ਇਹ ਕੱਲੇ ਰਣਜੀਤ ਦੇ ਰਿਸ਼ਤੇਦਾਰ ਨਹੀਂ ਬਾਕੀਆਂ ਨਾਲ ਇਹਦੇ ਵਿੱਚ ਜੋ ਵੀ ਸੜੇ ਰਡਾਰ ਤੇ ਆਏ ਸੀ ਜੀਨਾ ਨੇ ਜਨੂਰ ਵੀ ਲੋਰ ਆ ਚਲ ਰਿਹਾ ਸੀ ਜਿਹਨੂੰ ਮੈਂ ਦੱਸਿਆ ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਵੀ ਸਪੋਰਟ ਦਿੱਤੀ ਸੀ ਉਹ ਅਸੀਂ 9 ਬੰਦੇ ਇਹਦੇ ਚੋਂ ਅਰੈਸਟ ਵੀ ਤੇ ਸੀ ਜੀਨੇ ਜੋ ਕੁਝ ਬੰਦੇ ਨੇ ਦੀ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀ ਪਰ ਇਹ ਸਾਰੇ ਸੁਮਾਣੇ ਦੇ ਹੀ ਰਹਿਣ ਵਾਲੇ ਸੀ ਇਹ ਲੁਕ ਲਈ ਕਿਤੇ ਦੇਖੋ ਜੀ ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ ਕੋਈ ਬੰਦਾ ਬਟਿੰਡੇ ਦਾ ਵੀ ਸੀ ਯਾਰ ਕੋਈ ਪਟਿਆਲੇ ਦਾ ਕੋਈ ਨਾਪੇ ਦਾ ਪਰ ਜੀਨੇ ਦੇ ਵੀ ਸਾਡੀ ਸ਼ਕਤੀ ਸਮਝ ਗਈ ਸੀ ਕਿ ਇਹਨਾਂ ਨੇ ਇਹਨੂੰ ਗ੍ਰਫਤਾਰ ਹੋਣ ਤੋਂ ਬਚਣ ਦੀ ਮਦਦ ਕੀਤੀ ਉਹ ਬੰਦੇ ਸੀ ਸਾਡੇ ਥੈਂਕ ਯੂ ਥੈਂਕ ਯੂ